ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਕਰਦੇ ਹਾਂ ਤੁਹਾਡਾ ਦੀ ਰਾਇਲ ਕਲੈਕਸ਼ਨ ਗੁਰਦਾਸਪੁਰ ਤੇ। ਇਸ ਚੈਨਲ ਤੇ ਵੇਖਦੇ ਹੋ ਤੁਸੀਂ ਲੇਡੀ ਸੂਟਾਂ ਦੀ ਬਹੁਤ ਸਾਰੀ ਵੈਰਾਈਟੀ, ਗਰਮੀਆਂ ਦੇ ਸੂਟ, ਸਰਦੀਆਂ ਦੇ suit, party wear suit, casual suit, ਸਾਰੇ ਹੀ ਤਰ੍ਹਾਂ ਦੇ ਸੂਟ ਲੈ ਕੇ ਆਉਂਦੇ ਆ। ਤੇ ਅੱਜ ਦੇ ਸੂਟ ਜਿਹੜੇ ਹੋਣਗੇ ਗਰਮ ਸਟੱਫ ਦੇ ਵਿੱਚ, ਬਹੁਤ ਹੀ ਸੋਹਣੇ ਪ੍ਰਿੰਟ ਹੋਣਗੇ ਇਹਨਾਂ ਦੇ, ਬਿਲਕੁਲ ਛੋਟੀ ਛੋਟੀ ਪ੍ਰਿੰਟਿੰਗ ਹੋਏਗੀ, ਨਾਲ ਜਿਹੜੇ ਉਹ ਪ੍ਰਿੰਟਡ ਦੁਪੱਟੇ ਹੋਣਗੇ, ਪਿਓਰ ਮਸਲੀਨ ਦੇ ਜਿਹੜੇ ਉਹ ਦੁਪੱਟੇ ਹੋਣਗੇ, ਸ਼ੰਕਰ ਪ੍ਰਿੰਟਸ ਦੇ ਸੂਟ ਹੋਣਗੇ। ਜਿਸ ਤਰ੍ਹਾਂ ਕਿ ਤੁਹਾਨੂੰ ਸਟੈਂਪ ਦਿਖਦੀ ਪਈ ਆ, Australian wool by Shankar Prints, ਤੁਹਾਨੂੰ ਪੂਰੀ ਸਟੈਂਪ ਮਿਲੇਗੀ। ਬ੍ਰਾਂਡਡ ਸੂਟ ਹੋਣਗੇ ਅੱਜ ਦੇ। ਜਿਸ ਤਰ੍ਹਾਂ ਕਿ ਸਭ ਤੋਂ ਪਹਿਲਾਂ ਲਾਈਟ ਪਿਸਤਾ ਦੀ ਸ਼ੇਡ ਆ, ਪਿਸਤਾ ਸ਼ੇਡ ਦੇ ਵਿੱਚ ਆਏਗਾ ਪਹਿਲਾ ਸੂਟ। ਬਹੁਤ ਹੀ ਸੋਹਣਾ, ਇੱਕਦਮ ਸਰਦਾਰੀ ਲੁੱਕ ਦੇ ਸੂਟ ਨੇ। ਪ੍ਰਿੰਟਿੰਗ ਬਹੁਤ ਸੋਹਣੀ ਆ, ਬਿਲਕੁਲ ਛੋਟੀ ਛੋਟੀ ਪ੍ਰਿੰਟਿੰਗ ਦੇ ਇਹ ਸੂਟ ਲੈ ਕੇ ਆਏ ਆ, ਜਿਸ ਇਸ ਦੇ ਵਿੱਚ ਜਿਹੜੇ ਬਹੁਤ ਹੀ ਪਿਆਰੇ ਕਲਰਸ ਦੀ ਪ੍ਰਿੰਟਿੰਗ ਹੋਈ ਆ, ਇੱਕਦਮ ਲਾਈਟ ਸ਼ੇਡਸ ਦੀ ਹੀ ਪ੍ਰਿੰਟਿੰਗ ਮਿਲੇਗੀ ਤੁਹਾਨੂੰ। ਤੇ ਓਵਰਆਲ ਇਹ ਸੂਟ ਹੋਏਗਾ ਪੰਜ ਮੀਟਰ ਦਾ ਇਹ ਸੂਟ ਹੋਏਗਾ, ਨਾਲ ਆਏਗਾ ਇਸ ਦੇ ਪ੍ਰਿੰਟਡ ਦੁਪੱਟਾ, ਠੀਕ ਹੈ। ਪਿਓਰ ਮਸਲੀਨ ਦਾ ਖੁੱਲਾ ਡੁੱਲਾ ਜਿਹੜਾ ਆ ਉਹ ਦੁਪੱਟਾ ਆਏਗਾ ਤੇ ਦੁਪੱਟੇ ਦੀ ਪ੍ਰਿੰਟਿੰਗ ਵੀ ਤੁਸੀਂ ਚੈੱਕ ਕਰੋ, ਬਹੁਤ ਹੀ ਸੋਹਣੀ ਸਰਦਾਰੀ ਲੁੱਕ ਦੇ ਇਹ ਸੂਟ ਬਣ ਕੇ ਤਿਆਰ ਹੁੰਦੇ ਨੇ। ਜਦੋਂ ਅਸੀਂ ਇਸ ਸੂਟ ਦੇ ਨਾਲ ਥੋੜੀ ਪਾਈਪਿੰਗ ਵਗੈਰਾ ਲਗਾ ਕੇ ਜਿਹੜਾ ਇਸ ਸੂਟ ਨੂੰ ਸਟਿਚ ਕਰਦੇ ਹਾਂ ਤਾਂ ਬਹੁਤ ਹੀ ਸੋਹਣੇ ਜਿਹੜੇ ਇਹ ਸੂਟ ਲੱਗਦੇ ਆ। ਪ੍ਰਿੰਟ ਬਹੁਤ ਸੋਹਣੇ ਹੋਣਗੇ ਅੱਜ ਦੇ ਤੇ ਲਾਈਟ ਸ਼ੇਡਸ ਹੀ ਹੋਣਗੀਆਂ। ਅੱਜ ਦੀ ਵੀਡੀਓ ਜਿਹੜੀ ਹੈ ਉਹ ਸਾਰੀ ਹੀ ਲਾਈਟ ਸ਼ੇਡਸ ਵਾਲੀ ਹੋਏਗੀ। ਜਿਸ ਤਰ੍ਹਾਂ ਕਿ ਇਹ ਜਿਹੜਾ ਹੈ ਪਿਸਤਾ ਕਲਰ ਦਾ ਸੂਟ ਆ ਤੇ ਨਾਲ ਆਏਗਾ ਇਸ ਦਾ ਪਿਸਤਾ ਕਲਰ ਦਾ ਦੁਪੱਟਾ, ਠੀਕ ਹੈ। ਦੁਪੱਟੇ ਦੀ ਤੁਸੀਂ ਪ੍ਰਿੰਟਿੰਗ ਚੈੱਕ ਕਰਨੀ ਆ, ਬਹੁਤ ਹੀ ਸੋਹਣਾ ਦੁਪੱਟਾ ਦੇਖੋ, ਲਾਈਨਸ ਵਾਲੀ ਵੀ ਪ੍ਰਿੰਟਿੰਗ ਆਉਂਦੀ ਹੈ ਵਿੱਚ, ਠੀਕ ਹੈ। ਛੋਟੀ ਛੋਟੀ ਜਿਹੜੀ ਹੈ ਬੂਟੀ ਟਾਈਪ ਪ੍ਰਿੰਟਿੰਗ ਆਏਗੀ ਪਿਸਤਾ ਕਲਰ ਦੀ, ਨਾਲ ਹੀ ਸ਼ਰਟ ਦੇ ਨਾਲ ਦੀ ਜਿਹੜੀ ਉਹ ਪ੍ਰਿੰਟਿੰਗ ਹੋਈ ਹੈ, ਠੀਕ ਹੈ। ਪਲੇਨ ਵੀ ਆਏਗਾ ਤੇ ਨਾਲ ਇਸ ਦੀ ਪ੍ਰਿੰਟਿੰਗ ਵਾਲਾ ਵੀ ਪੈਟਰਨ ਆਏਗਾ, ਠੀਕ ਹੈ ਜੀ। ਬਹੁਤ ਹੀ ਸੋਹਣਾ, ਤੁਸੀਂ ਸਾਰੇ ਸੂਟ ਦੀ ਲੁੱਕ ਚੈੱਕ ਕਰੋ, ਬਹੁਤ ਹੀ ਪਿਆਰਾ ਪਿਓਰ ਮਸਲੀਨ ਦਾ ਦੁਪੱਟਾ ਆਏਗਾ, ਖੁੱਲਾ ਡੁੱਲਾ ਦੁਪੱਟਾ ਆਏਗਾ ਤੇ ਨਾਲ ਆਏਗਾ ਗਰਮ ਸੂਟ ਆਏਗਾ। ਪਸ਼ਮੀਨਾ ਦੇ ਵਿੱਚ ਜਿਹੜਾ ਇਹ ਸੂਟ ਹੋਏਗਾ, ਪ੍ਰਿੰਟਡ ਸੂਟ ਪਸ਼ਮੀਨਾ ਦੇ ਬਹੁਤ ਹੀ ਸੋਹਣੇ, Australian wool by Shankar Prints ਜਿਹੜਾ ਆ ਪੂਰਾ ਹੀ ਤੁਹਾਨੂੰ ਸਟੈਂਪ ਮਿਲੇਗੀ ਇਸ ਦੇ ਵਿੱਚ ਤੇ ਇੱਕਦਮ ਬ੍ਰਾਂਡਡ ਸੂਟ ਹੋਣਗੇ ਇਹ ਵਾਲੇ। ਇਹਨਾਂ ਸੂਟਾਂ ਦਾ ਰੇਟ ਜਿਹੜਾ ਉਹ ਹੋਏਗਾ ਤੇਰਾਂ ਸੌ ਪਚਾਨਵੇਂ, ਠੀਕ ਹੈ ਜੀ। ਤੇਰਾਂ ਸੌ ਪਚਾਨਵੇਂ ਦੇ ਵਿੱਚ ਤੁਹਾਨੂੰ ਇੱਕਦਮ ਵਧੀਆ ਬ੍ਰਾਂਡਡ ਸੂਟ ਮਿਲਦਾ ਪਿਆ, ਸਰਦਾਰੀ ਲੁੱਕ ਦੇ ਸੂਟ ਮਿਲਦੇ ਪਏ ਨੇ। ਤੇ ਅਗਲਾ ਕਲਰ ਦੇਖੋ, ਬਹੁਤ ਹੀ ਪਿਆਰਾ ਕਲਰ ਹੈ ਇਹ ਵੀ, ਇੱਕਦਮ ਲਾਈਟ ਸ਼ੇਡਸ ਹੀ ਹੋਣਗੀਆਂ ਇਸ ਦੇ ਵਿੱਚ, ਠੀਕ ਹੈ ਜੀ। ਵੀਅਰ ਕੀਤੇ ਸੂਟ ਇਹ ਬਹੁਤ ਹੀ ਪਿਆਰੇ ਲੱਗਦੇ ਆ। ਇਹ ਸੂਟ ਜਿਹੜਾ ਆ ਇਹ ਹੋਏਗਾ light peach colour, light peach colour ਦਾ ਇਹ ਸੂਟ ਹੋਏਗਾ ਤੇ ਦੁਪੱਟਾ ਤੁਸੀਂ ਚੈੱਕ ਕਰੋ, ਪੀਚ ਕਲਰ ਦੇ ਵਿੱਚ ਪ੍ਰਿੰਟਿੰਗ ਆਉਂਦੀ ਆ ਤੇ ਦੁਪੱਟਾ ਤੇ ਸੂਟ ਬਹੁਤ ਹੀ ਸੋਹਣਾ। ਇੱਕ ਜਿਸ ਤਰ੍ਹਾਂ ਕਿ ਪਹਿਲਾ ਜਿਹੜਾ ਸੀਗਾ ਉਹ ਲਾਈਟ ਪਿਸਤਾ ਸ਼ੇਡ ਸੀਗੀ, ਇਹ ਆ ਪੀਚ ਕਲਰ ਦੀ ਸ਼ੇਡ, ਠੀਕ ਹੈ। ਤੁਸੀਂ ਆਪਣੇ ਅਕੋਰਡਿੰਗ ਜਿਹੜਾ ਕਲਰ ਚੂਜ਼ ਕਰਕੇ ਸਾਨੂੰ ਡੀਐਮ ਕਰਨਾ ਹੈ ਤੇ ਨਾਲ ਸਕਰੀਨਸ਼ਾਟ ਭੇਜਣਾ ਹੈ, ਨਾਲ ਹੀ ਤੁਸੀਂ ਇਸ ਦਾ ਰੇਟ ਸੈਂਡ ਕਰਨਾ ਹੈ। ਪੱਟੀ ਤੋਂ ਜਿਹੜਾ ਹੈ ਪਤਾ ਚੱਲਦਾ ਪਿਆ, ਦੁਪੱਟੇ ਦੀ ਤੁਸੀਂ ਸਾਈਡ ਤੋਂ ਦੇਖ ਸਕਦੇ ਕਿ ਇਸ ਦਾ ਕਲਰ ਜਿਹੜਾ ਉਹ ਆ ਲਾਈਟ ਪੀਚ ਕਲਰ, ਠੀਕ ਹੈ। ਬਹੁਤ ਹੀ ਸੋਹਣੇ ਕਲਰ ਨੇ। ਜਿਸ ਤਰ੍ਹਾਂ ਕਿ ਪਹਿਲਾ ਸੂਟ ਸੀਗਾ, ਉਹ ਲਾਈਟ ਪਿਸਤਾ ਸ਼ੇਡ ਸੀਗੀ, ਬਹੁਤ ਹੀ ਪਿਆਰਾ ਗ੍ਰੀਨਿਸ਼ ਟੋਨ ਦੇ ਵਿੱਚ ਸੀਗਾ। ਇਹ ਆ ਪੀਚ ਕਲਰ ਦਾ ਸੂਟ, ਠੀਕ ਹੈ ਜੀ। ਅਗਲਾ ਸੂਟ ਤੁਸੀਂ ਦੇਖੋ, ਚੈੱਕ ਕਰੋ, ਬਹੁਤ ਹੀ ਸੋਹਣਾ ਉਹ ਵੀ ਕਲਰ ਆ। ਇੱਕਦਮ ਡਿਫਰੈਂਟ ਜੇ ਕਲਰ ਹੋਣਗੇ, ਲਾਈਟ ਸ਼ੇਡਸ ਵੀ ਹੋਣਗੀਆਂ, ਪਰ ਇੱਕਦਮ ਟੌਰੀ ਸੂਟ ਇਹ ਬਣ ਕੇ ਤਿਆਰ ਹੁੰਦੇ ਨੇ। ਬਹੁਤ ਹੀ ਸੋਹਣੇ ਸੂਟ ਜਿਹੜੇ ਇਹ ਲੱਗਦੇ ਆ। ਪ੍ਰਿੰਟਿੰਗ ਇਹਨਾਂ ਸਾਰਿਆਂ ਦੀ ਸੇਮ ਆਏਗੀ। ਤੁਸੀਂ ਇਹਨਾਂ ਦੇ ਵਿੱਚੋਂ ਕਲਰ ਦੀ ਚੋਇਸ ਕਰਨੀ ਹੈ ਤੇ ਸਾਨੂੰ ਜਿਹੜਾ ਆ ਉਹ ਮੈਸੇਜ ਸੈਂਡ ਕਰ ਦੇਣਾ ਆ, ਸਕਰੀਨਸ਼ਾਟ ਸੈਂਡ ਕਰਨਾ, ਨਾਲ ਹੀ ਇਸ ਦਾ ਰੇਟ ਸੈਂਡ ਕਰਨਾ ਆ। ਸਾਡਾ ਨੰਬਰ ਹੈ ਸੱਤ ਅੱਠ ਇੱਕ ਚਾਰ ਤਿੰਨ ਪੰਜ ਦੋ ਅੱਠ ਦੋ ਦੋ, ਠੀਕ ਹੈ ਜੀ। ਪੇਮੈਂਟ ਜਿਹੜੀ ਹੈ ਤੁਹਾਨੂੰ ਪਹਿਲੇ ਹੀ ਕਰਨੀ ਪਏਗੀ। ਆਨਲਾਈਨ ਪੇਮੈਂਟ ਹੋਏਗੀ, Paytm, Google Pay, ਜੋ ਵੀ ਤੁਸੀਂ ਯੂਜ਼ ਕਰਦੇ ਜੇ। C O D available ਨਹੀਂ ਆ, ਤੁਹਾਨੂੰ ਪੇਮੈਂਟ ਆਨਲਾਈਨ ਹੀ ਕਰਨੀ ਪਏਗੀ। ਪਹਿਲੇ ਪੇਮੈਂਟ ਹੋਏਗੀ, ਫਿਰ ਹੀ ਤੁਹਾਡਾ ਆਰਡਰ ਕਨਫਰਮ ਹੋਏਗਾ, ਠੀਕ ਹੈ ਜੀ। ਕਲਰ ਬਹੁਤ ਸੋਹਣੇ ਆ, ਸਾਰੇ ਹੀ ਕਲਰ ਜਿਹੜੇ ਇੱਕ ਤੋਂ ਇੱਕ ਵੱਧ ਸੋਹਣੇ ਆ। ਲਾਈਟ ਲਾਈਟ ਸ਼ੇਡਸ ਨੇ, ਤੁਸੀਂ ਆਪਣੇ ਅਕੋਰਡਿੰਗ ਜਿਹੜਾ ਇਹਦੇ ਵਿੱਚੋਂ ਕਲਰ ਚੂਜ਼ ਕਰਨਾ ਹੈ। ਅਗਲੀ ਪ੍ਰਿੰਟਿੰਗ ਦੇਖੋ, ਬਹੁਤ ਹੀ ਪਿਆਰਾ ਸੂਟ, ਵਾਈਟ ਸ਼ੇਡ ਇਹਦੀ ਹੋਏਗੀ, ਠੀਕ ਹੈ ਜੀ। ਵਾਈਟ ਇਹਦਾ ਬੇਸ ਹੋਏਗਾ ਤੇ ਪ੍ਰਿੰਟਿੰਗ ਜਿਹੜੀ ਉਹ ਸੇਮ ਹੀ ਹੋਏਗੀ ਜਿਹੜੇ ਕਿ ਪਹਿਲੇ ਸੂਟਾਂ ਦੀ ਸੀਗੀ। ਜਿਸ ਤਰ੍ਹਾਂ ਕਿ ਪਿਸਤਾ ਕਲਰ ਦਾ ਸੀਗਾ, ਬਾਵਾ ਸ਼ੇਡ ਦਾ ਸੀਗਾ, ਇਹ ਆ ਆਫ ਵਾਈਟ ਵਾਈਟ ਸ਼ੇਡ ਦੇ ਵਿੱਚ ਇਹ ਸੂਟ ਹੋਏਗਾ। ਪ੍ਰਿੰਟਿੰਗ ਛੋਟੀ ਛੋਟੀ ਹੀ ਲੈ ਕੇ ਆਏ, ਕਿਉਂਕਿ ਵੱਡੀ ਪ੍ਰਿੰਟਿੰਗ ਜਿਹੜੀ ਆ ਉਹ ਏਜਡ ਲੋਕ ਨਹੀਂ ਇੰਨਾ ਪਸੰਦ ਕਰਦੇ ਹੈਗੇ, ਹਨਾ। ਛੋਟੀ ਪ੍ਰਿੰਟਿੰਗ ਹੋਏਗੀ। ਦੁਪੱਟੇ ਜਿਹੜੇ ਨੇ ਉਹ ਬਹੁਤ ਹੀ ਸੋਹਣੇ ਹੋਣਗੇ। ਜਿਸ ਤਰ੍ਹਾਂ ਇਹ ਗ੍ਰੇ ਟੋਨ ਦੇ ਵਿੱਚ ਸੂਟ ਆ, ਇਸ ਦੀ ਪ੍ਰਿੰਟਿੰਗ ਵੱਖਰੀ ਆ। ਮਸਲੀਨ ਦੇ ਦੁਪੱਟੇ ਲੱਗੇ ਨੇ, ਸਾਰੇ ਪਿਓਰ ਮਸਲੀਨ ਦੇ ਦੁਪੱਟੇ ਆਉਣਗੇ। ਤੇ ਇਸ ਸੂਟ ਦੀ ਤੁਸੀਂ ਪ੍ਰਿੰਟਿੰਗ ਚੈੱਕ ਕਰੋ, ਦੁਪੱਟੇ ਦੀ ਪ੍ਰਿੰਟਿੰਗ ਚੈੱਕ ਕਰੋ ਮੇਨ, ਬਹੁਤ ਹੀ ਸੋਹਣੇ ਜਿਹੜੇ ਆ ਦੁਪੱਟੇ ਜਿਹੜੇ ਆ ਬਹੁਤ ਹੀ ਪਿਆਰੇ ਪ੍ਰਿੰਟਡ ਬਣੇ ਹੋਏ ਆ, ਕਿਉਂਕਿ ਦੁਪੱਟਿਆਂ ਦੇ ਨਾਲ ਹੀ ਸੂਟ ਦੀ ਜਿਹੜੀ ਉਹ ਗੈਟਅਪ ਹੁੰਦੀ ਹੈ। ਤੁਹਾਨੂੰ ਵੀ ਪਤਾ ਹੈ ਕਿ ਸਾਰਾ ਜਿਹੜਾ ਦੁਪੱਟਾ ਜਿਹੜਾ ਹੈ ਇੱਕ ਵਧੀਆ ਫੈਬਰਿਕ ਦਾ ਹੋਵੇ, ਵਧੀਆ ਉਹਦੇ ਵਿੱਚ ਪ੍ਰਿੰਟਿੰਗ ਹੋਏ ਜਾਂ ਐਮਬ੍ਰੋਇਡਰੀ ਵਾਲੇ ਸੂਟ ਹੋਣ ਤੇ ਵਧੀਆ ਐਮਬ੍ਰੋਇਡਰੀ ਹੋਏ, ਤੇ ਫਿਰ ਹੀ ਸਾਰਾ ਸੂਟ ਅੱਛਾ ਲੱਗਦਾ। ਇਹ ਜਿਹੜਾ ਸੂਟ ਹੈ ਬਹੁਤ ਹੀ ਸੋਹਣਾ, Australian wool by the Shankar prints ਦੇ ਸੂਟ ਨੇ। ਇੱਕਦਮ ਵਧੀਆ ਤੁਹਾਨੂੰ ਬ੍ਰਾਂਡਡ ਸੂਟ ਦਿੰਦੇ ਪਏ ਆ। ਬਹੁਤ ਹੀ ਪਿਆਰੇ ਕਲਰ, ਕਲਰ ਦੀ ਚੋਇਸ ਕਰ ਲਓ। ਇਹਦੇ ਇਸ ਪ੍ਰਿੰਟ ਦੇ ਵਿੱਚ ਵੀ ਤੁਹਾਨੂੰ ਇੱਕ ਗ੍ਰੇ ਟੋਨ ਦਾ ਸੂਟ ਮਿਲਦਾ ਪਿਆ, ਇੱਕ ਲਾਈਟ ਪੀਚ ਕਲਰ ਦਾ ਸੂਟ ਮਿਲਦਾ ਪਿਆ। ਇਹ ਵੀ ਸਾਰੇ ਹੀ ਕਲਰ ਬਹੁਤ ਪਿਆਰੇ ਆ। ਇਹ ਥੋੜੇ ਏਜਡ ਵਾਸਤੇ ਅਸੀਂ ਕਲਰ ਲੈ ਕੇ ਆਏ ਆ ਇਹ ਵਾਲੇ। ਇੱਕ ਮਤਲਬ ਇਹ ਜਿਹੜੀ ਵੀਡੀਓ ਹੈ ਸਾਰੀ ਓਲਡ ਏਜ ਵਾਸਤੇ ਹੋਏਗੀ, ਠੀਕ ਹੈ। ਆਪਣੇ ਦਾਦੀਆਂ, ਮਾਮੀਆਂ, ਨਾਨੀਆਂ ਵਾਸਤੇ ਤੁਸੀਂ ਇਹ ਸੂਟ ਲੈ ਸਕਦੇ ਜੇ, ਬਹੁਤ ਹੀ ਪਿਆਰੇ, ਜਾਂ ਤੁਸੀਂ ਇਹਨਾਂ ਨੂੰ ਸੂਟ ਨੂੰ ਗਿਫਟ ਕਰਨਾ ਹੋਏ, ਤੁਸੀਂ ਉਹਦੇ ਵਿੱਚ ਵੀ ਯੂਜ਼ ਕਰ ਸਕਦੇ ਜੇ, ਠੀਕ ਹੈ ਜੀ। ਤੇ ਖੁਦ ਵੀ ਤੁਸੀਂ ਆਪਣੇ ਘਰ ਵਾਸਤੇ ਵੀ ਇਹ ਸੂਟ ਲੈ ਸਕਦੇ ਹੋ। ਬਹੁਤ ਹੀ ਸੋਹਣੇ, ਸਾਰੇ ਹੀ ਕਲਰ ਬਹੁਤ ਪਿਆਰੇ। ਤੁਸੀਂ ਇੱਕ ਵਾਰੀ ਫੇਰ ਇਹ ਕਲਰਸ ਨੂੰ ਚੈੱਕ ਕਰ ਲਓ। ਗ੍ਰੇ ਕਲਰ ਆ, ਜਿਸ ਤਰ੍ਹਾਂ ਕਿ ਪਿਸਤਾ ਕਲਰ ਆ, ਬਾਵਾ ਸ਼ੇਡ ਆ, ਲਾਈਟ ਸ਼ੇਡਸ ਨੇ, ਬਿਲਕੁਲ ਥੋੜਾ ਥੋੜਾ ਹੀ ਡਿਫਰੈਂਸ ਹੁੰਦਾ। ਇਹ ਸਾਰੇ ਹੀ ਕਲਰ ਆਉਂਦੇ ਨੇ। ਪੀਚ ਕਲਰ ਆਉਂਦਾ ਹੈ, ਗ੍ਰੇ ਟੋਨ ਆਉਂਦੀ ਆ, ਵਾਈਟ ਕਲਰ ਆਉਂਦਾ ਆ, ਪਿਸਤਾ ਕਲਰ ਆਉਂਦਾ ਆ, ਠੀਕ ਹੈ। ਤੇ ਜਿਹੜੀ ਇਹਨਾਂ ਦੀ ਪ੍ਰਿੰਟਿੰਗ ਆ ਉਹ ਵੀ ਡਿਫਰੈਂਟ ਹੀ ਹੋਏਗੀ। ਦੋ ਪ੍ਰਿੰਟਿੰਗ ਵਾਲੇ ਇਹਨਾਂ ਦੇ ਵਿੱਚ ਸੂਟ ਹੋਣਗੇ। ਤੁਸੀਂ ਆਪਣੇ ਅਕੋਰਡਿੰਗ ਜਿਹੜਾ ਆ ਸੂਟ ਨੂੰ ਚੂਜ਼ ਕਰਨਾ ਆ ਤੇ ਸਾਨੂੰ ਜਿਹੜਾ ਉਹ ਮੈਸੇਜ ਕਰ ਦੇਣਾ, ਠੀਕ ਹੈ ਜੀ। ਇੱਕਦਮ ਸਰਦਾਰੀ ਲੁੱਕ ਦੇ ਸੂਟ ਬਣ ਕੇ ਤਿਆਰ ਹੁੰਦੇ ਨੇ, ਬਹੁਤ ਹੀ ਸੋਹਣੇ ਜਿਹੜੇ ਆ ਇਹ ਓਲਡ ਏਜ ਨੂੰ ਲੱਗਦੇ ਆ।
ਹੋਰ ਵੀ ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਵੀਡੀਓਜ਼ ਆਉਂਦੀਆਂ ਰਹਿੰਦੀਆਂ ਨੇ। ਸਾਡੇ ਚੈਨਲ ਤੇ ਜਿਹੜੀ ਆ ਰੋਜ਼ ਹੀ ਨਵੀਂ ਵੀਡੀਓ ਅਪਲੋਡ ਹੁੰਦੀ ਹੈ, ਜਿਸ ਤਰ੍ਹਾਂ ਬਾਰਾਂ ਤੋਂ ਇੱਕ ਦੇ ਵਿੱਚ ਜਿਹੜੀ ਆ ਉਹ ਮਿਲੇਗੀ ਤੁਹਾਨੂੰ ਲੌਂਗ ਵੀਡੀਓ, ਸ਼ਾਮ ਨੂੰ ਸੱਤ ਤੋਂ ਅੱਠ ਵਿੱਚ ਜਿਹੜੀ ਉਹ ਸ਼ਾਰਟ ਵੀਡੀਓ ਮਿਲੇਗੀ। ਉਸ ਦੇ ਵਿੱਚ ਮਸ਼ੀਨ ਵਰਕ, ਹੈਂਡ ਵਰਕ ਦੇ ਕਾਫੀ ਨਵੇਂ ਨਵੇਂ ਡਿਜ਼ਾਈਨ ਲੈ ਕੇ ਆਉਂਦੇ ਆ। ਤੁਸੀਂ ਉਹਨਾਂ ਤੋਂ ਦੇਖ ਕੇ ਜਾਂ ਖੁਦ ਦੇ ਵੀ ਜਿਹੜੇ ਆ ਉਹ ਡਿਜ਼ਾਈਨ ਦੇ ਕੇ ਸਾਡੇ ਤੋਂ ਸੂਟ ਕਸਟਮਾਈਜ਼ ਵੀ ਕਰਵਾ ਸਕਦੇ ਜੇ। ਠੀਕ ਹੈ ਜੀ। ਤੇ ਭੈਣਾਂ ਜਿਹੜੀਆਂ ਜਲਦੀ ਜਿਹੜਾ ਆਪਣਾ ਆਰਡਰ ਕਨਫਰਮ ਕਰ ਲਿਆ ਕਰਨ, ਕਿਉਂਕਿ ਉਸ ਤੋਂ ਬਾਅਦ ਵਿੱਚ ਦੋ ਤਿੰਨ ਦਿਨ, ਚਾਰ ਦਿਨ ਪੁਰਾਣੀ ਜਦੋਂ ਤੁਸੀਂ ਵੀਡੀਓ ਲੈ ਕੇ ਆਉਂਦੇ ਹੋ ਤੇ ਉਹਦੇ ਵਿੱਚ ਸੂਟ ਚੂਜ਼ ਕਰਦੇ ਹੋ ਤੇ ਉਹ ਸੂਟ ਜਿਹੜਾ ਉਦੋਂ ਨੂੰ ਸੇਲ ਹੋ ਚੁੱਕਾ ਹੁੰਦਾ ਆ। ਤੇ ਤੁਸੀਂ ਜਲਦੀ ਜਿਹੜਾ ਆ ਆਰਡਰ ਕਰ ਲਿਆ ਕਰੋ। ਸਾਡੇ ਚੈਨਲ ਨੂੰ ਕਰੋ ਸਬਸਕ੍ਰਾਈਬ, ਵੀਡੀਓਜ਼ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਕਮੈਂਟ ਕਰਕੇ ਜਾਇਆ ਕਰੋ ਪਿਆਰਾ ਪਿਆਰਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।